ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਪ੍ਰਵਾਸੀਆਂ ਦੀ ਰੇਹੜੀ ਉੱਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ ਖਾਣ ਪੀਣ ਦੇ ਲੋਕਾਂ ਦੀਆਂ, ਖਾਸ ਕਰਕੇ ਪੰਜਾਬੀ ਬੜੇ ਸ਼ੌਂਕ ਨਾਲ ਪਹੁੰਚਦੇ ਨੇ। ਪਰ ਅੱਜ ਤੁਹਾਨੂੰ ਅੱਜ ਖਬਰ ਦਿਖਾਵਾਂਗੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਬਾਹਰ ਦੀ ਗੁਰਸਿੱਖ ਨੌਜਵਾਨ ਦੀ। ਤੁਸੀਂ ਦੇਖ ਸਕਦੇ ਹੋ, ਪਰ ਇਸ ਦੀ ਰੇਹੜੀ ਉੱਤੇ ਕੋਈ ਵੀ ਜਿਹੜਾ ਸੱਜਣ ਨਹੀਂ ਪਹੁੰਚਿਆ ਅਤੇ ਗੁਰਸਿੱਖੀ ਨਾਲ ਜਿਹੜਾ ਕਿ ਲੋਕਾਂ ਜੋੜ ਰਿਹਾ। ਪੰਜ ਪੌੜੀਆਂ ਜਪਜੀ ਸਾਹਿਬ ਦਾ ਪਾਠ ਸੁਣਾਉਣ ਉੱਤੇ ਮੂੰਹ ਜ਼ਬਾਨੀ ਇੱਕ ਗਲਾਸ ਫ੍ਰੀ ਦਿੰਦਾ ਇਸ ਨੌਜਵਾਨ। ਉਹ ਸਮਾਨ ਉਹ ਵੇਚਦੇ ਨੇ, ਉਹ ਸਮਾਨ ਤੁਸੀਂ ਵੇਚਦੇ ਹੋ, ਪਰ ਤੁਹਾਡੀ ਸਾਫ਼ ਸਫਾਈ ਵੇਚਣੀ ਹੋ, ਤੁਸੀਂ ਹੈ ਵੀ ਗੁਰਸਿੱਖ ਜੇ, ਪਰ ਤੁਹਾਡੀ ਰੇਹੜੀ ਉੱਤੇ ਸ਼ਾਮ ਸਾਢੇ ਪੰਜ ਹੋ ਚੱਲੇ ਨੇ, ਪੌਣੇ ਛੇ ਟਾਈਮ ਹੋ ਚੱਲਿਆ, ਅਜੇ ਤੱਕ ਗਾਹਕ ਨਹੀਂ ਪਹੁੰਚਿਆ ਕੋਈ। ਕੀ ਕਹਿਣਾ ਚਾਹੋਗੇ?
ਲੋਕ ਗੰਦ ਖਾਣਾ ਹੀ ਪਸੰਦ ਕਰ ਰਿਹਾ, ਸਹੀ ਨੂੰ ਲੋਕ ਪਹਿਲ ਨਹੀਂ ਦੇ ਰਿਹਾ। ਲੋਕ ਪ੍ਰਵਾਸੀ ਮਜਬੂਰਾਂ ਤੋਂ ਹੀ ਫੇਰ ਉਹੀ ਹਾਲ ਆ ਸਾਡੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ। ਅਤੇ ਹੁਣ ਮੈਂ ਘੱਟ ਤੋਂ ਘੱਟ ਹੋਰ ਹਫ਼ਤਾ ਕਰ ਲਾਂਗਾ ਜਾਂ ਪੰਦਰਾਂ ਦਿਨ ਜਾਂ ਵੀਹ ਦਿਨ ਕਰ ਲਾਂਗਾ, ਇਸ ਤੋਂ ਵੱਧ ਮੇਰੀ ਵੀ ਮਤਲਬ ਹੈਗੇ ਨਹੀਂ ਹਾਲਾਤ ਕਿ ਮੈਂ ਲਗਾਤਾਰ ਘਾਟੇ ਖਾਈ ਜਾਵਾਂ। ਵੇਖੋ ਜੀ, ਮੈਨੂੰ ਤਕਰੀਬਨ ਇੱਕ ਨਵੰਬਰ ਦੋ ਹਜ਼ਾਰ ਤੇਈ ਤੋਂ ਸ਼ੁਰੂ ਕੀਤਾ ਸੀ ਕੰਮ। ਕਿਸੇ ਜਥੇਬੰਦੀ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਪੰਥਕ ਆਗੂ ਨੇ ਕਿਸੇ ਤਰ੍ਹਾਂ ਦਾ ਕੋਈ ਸਾਥ ਨਹੀਂ ਦਿੱਤਾ। ਮਹਾਰਾਜ ਨੇ ਕਿਰਪਾ ਕੀਤੀ ਸੀ, ਮੈਨੂੰ ਦਿੱਤਾ ਸੀ ਸਭ ਕੁਛ, ਸੋਨੇ ਵਰਗੀ ਮੇਰੀ ਧੀ ਸੀ, ਪਰ ਪੈਸਿਆਂ ਦੀ ਖਾਤਰ ਅੱਜ ਉਹ ਮੇਰੇ ਵੇ ਕੋਲ ਮੇਰੇ ਪਰਿਵਾਰ 'ਚ ਨਹੀਂ ਆ, ਮੇਰੇ ਕੋਲ ਚਲੀ ਗਈ ਆ।
ਚਿਹਰੇ ਤੇ ਕਿੰਨੀ ਖੁਸ਼ੀ ਸੀ ਵੀ ਪਰਮਾਤਮਾ ਨੇ ਧੀ ਦਿੱਤੀ ਆ। ਤੇ ਮੈਨੂੰ ਦੱਸੋ, ਜੋ ਡਾਕਟਰਾਂ ਨੇ ਕਿਹਾ ਗਿਆ ਵੀ ਇਹਨੂੰ ਮਸ਼ੀਨ ਚਲਾਉਣਾ, ਕਿੰਨੇ ਕੁ ਪੈਸਿਆਂ ਦੀ ਲੋੜ ਸੀ ਤੇ ਤੁਸੀਂ ਕਿੰਨੇ ਕੁ ਤੁਹਾਡੇ ਜਿਹੜੇ ਸਿੱਖ ਆਗੂ ਨੇ ਜਾਂ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਨੇ, ਕਿੰਨੇ ਕੁ ਲੋਕਾਂ ਨੂੰ ਫੋਨ ਕੀਤਾ ਤੇ ਕਿਸੇ ਨੇ ਆ ਕੇ ਬਾਂਹ ਨਹੀਂ ਫੜੀ? ਆ ਕੇ ਕਹਿੰਦੇ ਗੁਰਸਿੱਖ ਦੀ ਤੇ ਬਾਂਹ ਹਰ ਕੋਈ ਫੜਦਾ, ਇੱਕ ਵਾਰੀ ਗੁਰਸਿੱਖ ਬੁਲਾਵੇ ਸੀ ਕਿਸੇ ਨੂੰ।
ਵੇਖੋ ਜੀ, ਮੇਰੇ ਲਿੰਕ ਦੇ ਵਿੱਚ ਦਸ ਬਾਰਾਂ ਵੀਰ ਇਹੋ ਜਿਹੇ ਸੀ ਜਿਨ੍ਹਾਂ ਨੇ ਸਰਕਾਰੀ ਨੌਕਰੀ ਸੀ, ਪੁਲਿਸ ਵਾਲੇ ਵੀ ਹੈਗੇ ਸੀ, ਉਹਨਾਂ ਦੀ ਲੱਖ ਰੁਪਈਆ ਆਮਦਨ ਮੰਥਲੀ ਹੈਗੀ ਸੀ, ਜਿਨ੍ਹਾਂ ਦੇ ਖਾਤੇ ਦੋ ਤੋਂ ਲੈ ਕੇ ਪੰਜਾਹ ਲੱਖ ਰੁਪਈਆ ਚੌਵੀ ਘੰਟੇ ਰਹਿੰਦਾ। ਮੈਂ ਉਹਨਾਂ ਨੂੰ ਵੀ ਫੋਨ ਕੀਤੇ, ਉਹਨਾਂ ਨੂੰ ਕਿਹਾ ਵੀ ਉਧਾਰੇ ਦੇ ਦਿਓ, ਮੈਂ ਤੁਹਾਡੇ ਇੰਨੇ ਚਿਰ 'ਚ ਮੋੜ ਦਊਂਗਾ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਅੱਜ ਮੇਰੇ ਨਾਲ ਹੋਇਆ ਹੈ, ਮੈਂ ਚਾਹੁੰਦਾ ਰੱਬ ਕਿਸੇ ਵੀ ਨਾਲ ਨਾ ਕਰੇ। ਮੈਂ ਆਪਣੀ ਸੋਨੇ ਵਰਗੀ ਧੀ ਇਹਨਾਂ ਹੱਥਾਂ ਦੇ ਨਾਲ ਆਪ ਨੱਪੀ ਆ ਜ਼ਮੀਨ ਦੇ ਵਿੱਚ। ਮੈਨੂੰ ਪੁੱਛ ਕੇ ਵੇਖੋ ਮੇਰੇ ਦਿਲ 'ਤੇ ਕੀ ਬੀਤ ਰਹੀ ਹੋਏਗੀ। ਮੇਰਾ ਜਿਹੜਾ ਮੋਟਰਸਾਈਕਲ ਸੀ, ਉੱਥੇ ਮੋਟਰਸਾਈਕਲ ਵੇਚ ਕੇ ਮੈਂ ਆਪਣੀ ਵਾਈਫ ਨੂੰ ਘਰ ਲਿਆਂਦਾ। ਘਰ ਲਿਆਉਣ ਤੋਂ ਬਾਅਦ ਵੀ ਅੱਜ ਵੀ ਉਹਨਾਂ ਦਾ ਜਿਹੜਾ ਇਲਾਜ ਆ ਉਹ ਤਾਂ ਚੱਲਣਾ ਹੀ ਆ, ਕਰਾਉਣਾ ਹੀ ਪੈਣਾ। ਅਤੇ ਜਿਹੜਾ ਮੇਰਾ ਆਉਣ ਜਾਣ ਦਾ ਸਾਧਨ ਸੀ ਜਿਹੜਾ ਉਹ ਵੀ ਵਿਕ ਗਿਆ, ਜਿਹਦੇ ਕਰਕੇ ਕੰਮ 'ਤੇ ਆਉਣਾ ਵੀ ਬੜਾ ਮੁਸ਼ਕਲ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਪ੍ਰਵਾਸੀਆਂ ਦੀ ਰੇਹੜੀ ਉੱਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ ਖਾਣ ਪੀਣ ਦੇ ਲੋਕਾਂ ਦੀਆਂ, ਖਾਸ ਕਰਕੇ ਪੰਜਾਬੀ ਬੜੇ ਸ਼ੌਂਕ ਨਾਲ ਪਹੁੰਚਦੇ ਨੇ। ਪਰ ਅੱਜ ਤੁਹਾਨੂੰ ਅੱਜ ਖਬਰ ਦਿਖਾਵਾਂਗੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਬਾਹਰ ਦੀ ਗੁਰਸਿੱਖ ਨੌਜਵਾਨ ਦੀ, ਜਿਹੜਾ ਕਿ ਚਾਟੀ ਦੀ ਲੱਸੀ, ਨਿੰਬੂ ਪਾਣੀ ਤੇ ਸ਼ਰਬਤ ਤੇ ਇਹ ਜਿਹੜੀਆਂ ਚੀਜ਼ਾਂ ਵੇਚਦਾ ਵਾ, ਦਹੀਂ ਭੱਲੇ ਵਗੈਰਾ, ਤੁਸੀਂ ਦੇਖ ਸਕਦੇ ਹੋ। ਪਰ ਇਸ ਦੀ ਰੇਹੜੀ ਉੱਤੇ ਕੋਈ ਵੀ ਜਿਹੜਾ ਸੱਜਣ ਨਹੀਂ ਪਹੁੰਚਿਆ ਅਤੇ ਗੁਰਸਿੱਖੀ ਨਾਲ ਜਿਹੜਾ ਕਿ ਲੋਕਾਂ ਜੋੜ ਰਿਹਾ। ਪੰਜ ਪੌੜੀਆਂ ਜਪਜੀ ਸਾਹਿਬ ਦਾ ਪਾਠ ਸੁਣਾਉਣ ਉੱਤੇ ਮੂੰਹ ਜ਼ਬਾਨੀ ਇੱਕ ਗਲਾਸ ਫ੍ਰੀ ਦਿੰਦਾ ਇਸ ਨੌਜਵਾਨ। ਗੁਰਸਿੱਖ ਨੌਜਵਾਨ ਆ, ਪਰਮਾਤਮਾ ਦਾ ਨਾਂ ਲੈਂਦਾ ਵਾ, ਰੱਬ ਤੇ ਬਹੁਤ ਵਿਸ਼ਵਾਸ ਆ। ਪਰ ਅੱਜ ਅੱਜ ਹਾਲਾਤ ਤੁਹਾਨੂੰ ਵਿਖਾਵਾਂਗੇ ਇਸ ਗੁਰਸਿੱਖ ਨੌਜਵਾਨ ਦੇ। ਸਾਢੇ ਪੰਜ ਹੋ ਚੁੱਕੇ ਨੇ ਸਮਾਂ, ਮੈਂ ਆਪਣੀ ਘੜੀ ਜ਼ਰੂਰ ਦਿਖਾਵਾਂਗਾ, ਸਾਢੇ ਪੰਜ ਸਮਾਂ ਹੋ ਚੁੱਕਿਆ ਵਾ। ਤੁਸੀਂ ਦੇਖ ਸਕਦੇ ਹੋ ਸਾਰੀ ਦਿਹਾੜੀ ਨਿਕਲ ਗਈ ਆ। ਤੇ ਵੀਰ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਵੀ ਵੀ ਕਿੰਨੇ ਕੁ ਸਵੇਰ ਦੀ ਦਿਹਾੜੀ ਵੱਟੀ ਆ, ਪੈਸੇ ਵੱਟੇ ਕਿ ਨਹੀਂ ਵੱਟੇ, ਕੀ ਹਾਲਾਤ ਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸੋ ਬਿਕਰਮ ਸਿੰਘ ਜੀ, ਅਸੀਂ ਦੇਖਿਆ ਪ੍ਰਵਾਸੀਆਂ ਦੀ ਦੁਕਾਨ ਤੇ ਰੇਹੜੀਆਂ ਤੇ ਬੜੀਆਂ ਰਸ਼ ਲੱਗੇ ਹੁੰਦੇ ਨੇ, ਦਹੀਂ ਭੱਲੇ, ਨਿੰਬੂ ਪਾਣੀ, ਚਾਟੀ ਲੱਸੀ, ਉਹ ਸਮਾਨ ਉਹ ਵੇਚਦੇ ਨੇ, ਉਹ ਸਮਾਨ ਤੁਸੀਂ ਵੇਚਦੇ ਹੋ, ਪਰ ਤੁਹਾਡੀ ਸਾਫ਼ ਸਫਾਈ ਵੀ ਇੰਨੀ ਹੋ, ਤੁਸੀਂ ਹੈ ਵੀ ਗੁਰਸਿੱਖ ਜੇ, ਪਰ ਤੁਹਾਡੀ ਰੇਹੜੀ ਉੱਤੇ ਸ਼ਾਮ ਸਾਢੇ ਪੰਜ ਹੋ ਚੱਲੇ ਨੇ, ਪੌਣੇ ਛੇ ਟਾਈਮ ਹੋ ਚੱਲਿਆ, ਹਜੇ ਤੱਕ ਗਾਹਕ ਨਹੀਂ ਪਹੁੰਚਿਆ ਕੋਈ। ਕੀ ਕਹਿਣਾ ਚਾਹੋਗੇ ਕੀ ਇਹਦੇ ਬਾਰੇ?
ਵੇਖੋ ਜੀ, ਅੱਜ ਦੇ ਹਾਲਾਤ ਆ ਜੋ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਅੱਜ ਪਿਛਲਾ ਪੂਰਾ ਹਫ਼ਤਾ ਜਿਹੜਾ ਇਸੇ ਚੱਕਰ 'ਚ ਹੀ ਲੰਘ ਗਿਆ ਏ। ਮੈਂ ਘਰੋਂ ਹਜ਼ਾਰ ਬਾਰਾਂ ਸੌ ਰੁਪਈਆ ਲਾ ਕੇ ਆ ਰਿਹਾ ਏ ਅਤੇ ਜਿਹੜਾ ਵੇਖਦਾ ਮੈਂ ਤੁਹਾਨੂੰ ਦਿਖਾਉਂਦਾ ਵੀ ਆਹ ਲਓ ਸੌ, ਡੇਢ ਸੌ, ਦੋ ਸੌ, ਢਾਈ ਸੌ ਰੁਪਈਆ ਸਵੇਰ ਦਾ ਵੱਟਿਆ ਏ। ਵੇਖੋ ਜੀ, ਹਫ਼ਤਾ ਹੋ ਗਿਆ ਪੂਰਾ ਇੱਦਾਂ ਹੀ ਚੱਲ ਰਿਹਾ ਆ। ਲੋਕ ਗੰਦ ਖਾਣਾ ਹੀ ਪਸੰਦ ਕਰ ਰਿਹਾ, ਸਹੀ ਨੂੰ ਲੋਕ ਪਹਿਲ ਨਹੀਂ ਦੇ ਰਿਹਾ। ਲੋਕ ਪ੍ਰਵਾਸੀ ਮਜਬੂਰਾਂ ਤੋਂ ਹੀ ਫੇਰ ਉਹੀ ਹਾਲ ਆ ਸਾਡੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ। ਅਤੇ ਹੁਣ ਮੈਂ ਘੱਟ ਤੋਂ ਘੱਟ ਹੋਰ ਹਫ਼ਤਾ ਕਰ ਲਾਂਗਾ ਜਾਂ ਪੰਦਰਾਂ ਦਿਨ ਜਾਂ ਵੀਹ ਦਿਨ ਕਰ ਲਾਂਗਾ, ਇਸ ਤੋਂ ਵੱਧ ਮੇਰੀ ਵੀ ਮਤਲਬ ਹੈਗੇ ਨਹੀਂ ਹਾਲਾਤ ਕਿ ਮੈਂ ਲਗਾਤਾਰ ਘਾਟੇ ਖਾਈ ਜਾਵਾਂ, ਜਾਂ ਜਿਹੜਾ ਸਮਾਨ ਬਚਦਾ ਇਹ ਜਾਣ ਲੱਗਿਆ ਮੈਂ ਵੀ ਗੁਰਦੁਆਰੇ ਪਾ ਜਾਂਦਾ ਆ ਵੀ ਖਰਾਬ ਤਾਂ ਨਹੀਂ ਹੋਵੇ, ਆ ਕਿਸੇ ਦੇ ਮੂੰਹ 'ਚ ਪੈ ਜਾਏਗਾ, ਚੰਗੀ ਗੱਲ ਆ। ਪਰ ਹਾਲਾਂਕਿ ਮੇਰਾ ਇਹ ਜਿਹੜਾ ਸਮਾਨ ਆ ਅਸੀਂ ਆਪ ਖੁਦ ਤਿਆਰ ਕਰਦੇ ਹਾਂ, ਸੌ ਪਰਸੈਂਟ ਸ਼ੁੱਧ ਆ।
ਪਰ ਗੱਲ ਕਰੀਏ ਵਿਕਰਮ ਜੀ, ਮੈਨੂੰ ਦੱਸੋ ਵੀ ਤੁਸੀਂ ਗੁਰਸਿੱਖ ਨੌਜਵਾਨ ਥੋੜ੍ਹਾ ਅੱਗੇ ਆ ਜਾਓ, ਗੁਰਸਿੱਖ ਨੌਜਵਾਨ ਜੇ ਸਾਫ਼ ਸੁਥਰਾ ਸਮਾਨ ਰੱਖਦੇ ਜੇ, ਇੰਨਾ ਕੁਛ ਵਧੀਆ ਕਰਦੇ ਹੋ, ਰੱਬ ਦਾ ਨਾਂ ਲੈਂਦੇ ਹੋ ਬਣਾਉਣ ਲੱਗਿਆ, ਪਰਮਾਤਮਾ ਦਾ ਸਤਿਨਾਮ ਕੋਲ ਜਾਪ ਕਰਦੇ ਹੋ, ਫਿਰ ਵੀ ਲੋਕ ਤੁਹਾਡੇ ਕੋਲ ਕਿਉਂ ਨਹੀਂ ਆਉਂਦੇ?
ਆਹ
ਅਸੀਂ ਦੇਖਿਆ ਪ੍ਰਵਾਸੀਆਂ ਦੇ ਕਈ ਚੰਗੀ ਤਰ੍ਹਾਂ ਹੱਥ ਵੀ ਧੋਂਦੇ ਨਹੀਂ ਆ ਤੇ ਉਸੇ ਤਰ੍ਹਾਂ ਸਮਾਨ ਵੇਚਦੇ ਨੇ, ਖਾਸ ਕਰਕੇ ਬੀਬੀਆਂ ਜਿਹੜੀਆਂ ਗੋਲਗੱਪੇ ਬੜੇ ਚਾਅ ਨਾਲ ਖਾਂਦੀਆਂ ਪ੍ਰਵਾਸੀਆਂ ਕੋਲ। ਤੇ ਤੁਸੀਂ ਇੰਨਾ ਪਰਮਾਤਮਾ ਨਾਂ ਲੈਂਦੇ ਹੋ, ਰੱਬ ਦਾ ਨਾਂ ਲੈ ਕੇ ਜਿਹੜਾ ਸਮਾਨ ਬਣਾਉਂਦੇ ਹੋ, ਫਿਰ ਵੀ ਤੁਹਾਡੇ ਕੋਲ ਲੋਕ ਕਿਉਂ ਨਹੀਂ ਆਉਂਦੇ, ਕਿਉਂ ਨਹੀਂ ਤੁਹਾਡਾ ਸਮਾਨ ਵਿਕਦਾ?
ਵੇਖੋ ਜੀ, ਮੈਨੂੰ ਆਪ ਨਹੀਂ ਸਮਝ ਆ ਰਹੀ ਵੀ ਕਿੰਨੀ ਕੁ ਗੰਦ ਖਾਈ ਜਾਂਦੇ ਆ, ਲਗਾਤਾਰ ਖਾਈ ਜਾਂਦੇ ਆ। ਮਤਲਬ ਇਹ ਸਹੀ ਚੀਜ਼ਾਂ ਪਤਾ ਵੀ ਉਹਨਾਂ ਨੂੰ ਨਹੀਂ ਆ, ਪਰ ਤਾਂ ਵੀ ਖਾਣੋਂ ਨਹੀਂ ਹਟ ਰਿਹਾ। ਅਤੇ ਹੁਣ ਮੈਂ ਅਗਰ ਸਹੀ ਵਾਹਿਗੁਰੂ ਦਾ ਨਾਂ ਲੈ ਰਿਹਾ ਜਾਂ ਜਪਜੀ ਸਾਹਿਬ ਦਾ ਪਾਠ 'ਤੇ ਫਰੀ ਦੇ ਰਿਹਾ ਏ, ਅਤੇ ਤਾਂ ਵੀ ਲੋਕ ਸਾਥ ਨਹੀਂ ਦੇ ਰਹੇ। ਅਗਰ ਮੈਂ ਇੱਥੇ ਕੁਛ ਗਲਤ ਕਰ ਲਿਆ ਨਾ, ਕੋਈ ਜਥੇਬੰਦੀਆਂ ਮੈਨੂੰ ਮਾੜਾ ਚੰਗਾ ਬੋਲਣਗੀਆਂ। ਮੰਨ ਲਓ ਮੈਂ ਹੁਣ ਮੇਰਾ ਕੰਮ ਨਹੀਂ ਚੱਲਦਾ, ਮੇਰਾ ਮ ਬਦਲਣਾ ਪਏਗਾ, ਘਰ ਤਾਂ ਚਲਾਉਣਾ ਨਾ ਕਿਸੇ ਤਰ੍ਹਾਂ। ਹੁਣ ਮੈਂ ਇੰਨਾ ਕੁ ਮੇਰਾ ਯਕੀਨ ਮਾਣ ਹੈ ਜਿਹੜਾ ਅੰਮ੍ਰਿਤਸਰ ਸ਼ਹਿਰ ਵਾਸੀਆਂ 'ਤੇ ਇੰਨਾ ਕੁ ਟੁੱਟ ਚੁੱਕਿਆ ਕਿ ਮੇਰੇ ਜਿਹੜੇ ਹਾਲਾਤ ਆ ਅੱਜ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਅਪ੍ਰੈਲ ਉੱਨੀ ਨੂੰ ਮੇਰੀ ਇੱਥੋਂ ਕੰਮ ਤੋਂ ਜਾਂਦਿਆਂ ਖਵਾਲੀ ਲੱਤ ਟੁੱਟ ਗਈ, ਕੁੱਤਾ ਗਾੜੀ ਆ ਗਿਆ। ਫਿਰ ਦੋ ਤਿੰਨ ਮਹੀਨੇ ਡਾਕਟਰ ਨੇ ਕਿਹਾ ਤੁਸੀਂ ਰੈਸਟ ਕਰਨੀ ਆ, ਅਤੇ ਘਰ ਦੇ ਹਾਲਾਤ ਹੋਰ ਮਾੜੇ ਹੁੰਦੇ ਗਏ। ਫਿਰ ਮੈਂ ਦੋ ਮਹੀਨੇ ਰੈਸਟ ਕਰਨ ਤੋਂ ਬਾਅਦ ਫਿਰ ਮੈਂ ਕੰਮ ਕਰਨਾ ਸ਼ੁਰੂ ਕੀਤਾ, ਕੰਮ ਫੇਰ ਨਹੀਂ ਚੱਲਿਆ।
ਫਿਰ ਮੈਂ ਲੱਤ ਵੀ ਸਜਾ ਲਈ ਆਪਣੀ ਆਉਣ ਜਾਣ ਦੇ ਵਿੱਚ ਤੇ ਕੰਮ ਵੀ ਨਹੀਂ ਚੱਲਿਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਸਾਡੇ ਪੰਜਾਬੀਆਂ ਦੇ, ਸਾਡੇ ਗੁਰਸਿੱਖ ਵੀਰਾਂ ਦੇ। ਅਸੀਂ ਪ੍ਰਵਾਸੀਆਂ ਦੀ ਤੇ ਗੱਲ ਕਰਦੇ ਹਾਂ ਵੀ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਿਆ ਜਾਵੇ, ਪ੍ਰਵਾਸੀਆਂ ਨੂੰ ਨਾ ਰੱਖਿਆ ਜਾਵੇ, ਪਰ ਜੇਕਰ ਗੱਲ ਕਰੀਏ ਪੰਜਾਬੀਆਂ ਦੀ, ਇਹਨਾਂ ਨੂੰ ਤਾਂ ਸਭ ਤੋਂ ਪਹਿਲਾਂ ਸਾਂਭ ਲਈਏ ਜਿਹੜੇ ਸਾਡੇ ਗੁਰਸਿੱਖ ਵੀਰ ਨੇ, ਸਿੱਖੀ ਨਾਲ ਜੁੜੇ ਨੇ। ਤੁਸੀਂ ਦੇਖ ਸਕਦੇ ਹੋ ਵੀ ਅੰਮ੍ਰਿਤ ਛਕਿਆ ਹੋਇਆ, ਜਿਹੜਾ ਕਿ ਗੁਰੂ ਦਾ ਬਾਣਾ ਪਾਇਆ ਹੋਇਆ ਇਹਨਾਂ ਨੇ, ਜਿਹੜਾ ਕਿ ਸ੍ਰੀ ਸਾਹਿਬ ਪਾਇਆ ਹੋਇਆ, ਪਰ ਅਸੀਂ ਇਹਨਾਂ ਨੂੰ ਤਾਂ ਸਾਂਭ ਲਈਏ। ਅਸੀਂ ਪ੍ਰਵਾਸੀਆਂ ਦੀ ਗੱਲ ਕਰਦੇ ਹਾਂ ਕਿ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਿਆ ਜਾਵੇ, ਪਰ ਇਹਨਾਂ ਦੀ ਸਾਰ ਕੌਣ ਲਾਊਗਾ? ਕਿਸ ਤਰ੍ਹਾਂ ਦੇਖਦੇ ਹੋ? ਪ੍ਰਵਾਸੀਆਂ ਦੀ ਗੱਲ ਕੀਤੀ ਜਾਂਦੀ ਆ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ, ਇਹਨਾਂ ਨੂੰ ਰੱਖਿਆ ਨਾ ਜਾਵੇ, ਪਰ ਤੁਹਾਡੇ ਅੱਗੇ ਗੁਰਸਿੱਖਾਂ ਨੂੰ ਕੌਣ ਸਾਂਭੂਗਾ? ਇਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਅੱਜ ਤੱਕ।
ਵੇਖੋ ਜੀ, ਮੈਨੂੰ ਤਕਰੀਬਨ ਇੱਕ ਨਵੰਬਰ ਦੋ ਹਜ਼ਾਰ ਤੇਈ ਤੋਂ ਸ਼ੁਰੂ ਕੀਤਾ ਸੀ ਕੰਮ। ਕਿਸੇ ਜਥੇਬੰਦੀ ਨੇ, ਕਿਸੇ ਤਰ੍ਹਾਂ ਦਾ ਵੀ ਕੋਈ ਪੰਥਕ ਆਗੂ ਨੇ ਕਿਸੇ ਤਰ੍ਹਾਂ ਦਾ ਕੋਈ ਸਾਥ ਨਹੀਂ ਦਿੱਤਾ। ਅਗਰ ਮੈਂ ਵੀ ਪ੍ਰਵਾਸੀਆਂ ਵਾਂਗੂ ਗਲਤ ਕੰਮ ਸ਼ੁਰੂ ਕਰਦਾ ਜਾਂ ਆਂਡੇ ਲਾਉਣੇ, ਮੀਟ ਲਾਉਣਾ ਸ਼ੁਰੂ ਕਰਦਾ, ਤੇ ਮੇਰੇ ਤੇ ਕਈ ਜਥੇਬੰਦੀਆਂ ਚੜ੍ਹ ਕੇ ਆਉਣੀਆਂ, ਤੂੰ ਗਾਤਰਾ ਪਾ ਕੇ ਗਲਤ ਕਰ ਰਿਹਾ, ਇੱਦਾਂ ਕਰ ਰਿਹਾ, ਉੱਦਾਂ ਕਰ ਰਿਹਾ। ਅਗਰ ਸਹੀ ਆ ਤੇ ਕੋਈ ਸਾਥ ਨਹੀਂ ਦੇਣ ਡਿਆ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਰ, ਪਿਛਲੇ ਜੁਲਾਈ ਦੇ ਵਿੱਚ ਮੇਰੀ ਬੇਟੀ ਨੇ ਜਨਮ ਲਿਆ ਪੰਦਰਾਂ ਅਪ੍ਰੈਲ ਨੂੰ ਸ਼ਾਮੀ ਪੰਜ ਵਜੇ, ਤੇ ਡਾਕਟਰ ਨੇ ਕਿਹਾ ਵੀ ਇਹਨੂੰ ਮਸ਼ੀਨ 'ਚ ਲਵਾਓ, ਨਹੀਂ ਤਾਂ ਇਹਦਾ ਬਚੇ ਨਾ ਬਚੇ ਸਾਡੀ ਜ਼ਿੰਮੇਵਾਰੀ ਨਹੀਂ ਆ। ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਹਾਲਾਤ ਕਿ ਮੈਂ ਉਹਨੂੰ ਮਸ਼ੀਨ ਤੱਕ ਲਵਾਉਣ ਜੋਗੇ ਪੈਸੇ ਨਹੀਂ ਹੈਗੇ। ਵੱਡਾ ਆਪਰੇਸ਼ਨ ਹੋਇਆ ਆਪਰੇਸ਼ਨ ਹੋਇਆ ਨਾ ਮੇਰੀ ਵਾਈਫ ਦਾ, ਤੇ ਬੇਟੀ ਵੀ ਜਿਹੜੀ ਆ ਸਾਉਣ ਦਾ ਮਹੀਨਾ ਚੜ੍ਹਦਿਆਂ ਹੀ ਉਹ ਸਵੇਰੇ ਸੱਤ ਵਜੇ ਜਿਹੜੀ ਉਹ ਪੂਰੀ ਹੋ ਗਈ। ਤੇ ਮੈਨੂੰ ਇੰਨਾ ਦੁੱਖ ਆ ਆਪਣੀ ਕੌਮ ਤੇ, ਆਪਣੇ ਸਿੰਘਾਂ ਤੇ, ਆਪਣੀ ਮਤਲਬ ਸਿੱਖੀ ਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਆ ਵੀ ਅਗਰ ਮੇਰਾ ਸਾਥ ਦਿੱਤਾ ਹੁੰਦਾ ਮੇਰੇ ਭੈਣ ਭਰਾਵਾਂ ਨੇ ਜਾਂ ਮੇਰੇ ਗੁਰਸਿੱਖ ਪਰਿਵਾਰ ਨੇ, ਤੇ ਅੱਜ ਮੇਰੇ ਹਾਲਾਤ ਇਹ ਨਾ ਹੁੰਦੇ।
ਤੇ ਮੈਨੂੰ ਇਹ ਮੈਨੂੰ ਇਹ ਦੱਸੋ ਵੀ ਵਿਕਰਮ ਜੀ, ਕਿੰਨੇ ਕੁ ਲੋਕਾਂ ਤੁਸੀਂ ਫੋਨ ਕੀਤਾ ਸੀ ਉਸ ਸੰਬੰਧ 'ਚ ਵੀ ਮੇਰੇ ਤੇ ਮਾੜਾ ਸਮਾਂ ਆ ਗਿਆ ਵਾ, ਮੈਨੂੰ ਪੈਸਿਆਂ ਦੀ ਲੋੜ ਆ, ਮੇਰੇ ਘਰੇ ਧੀ ਨੇ ਜਨਮ ਲਿਆ ਵਾ ਤੇ ਸਾਉਣ ਦਾ ਮਹੀਨਾ ਖਾਸ ਕੇ ਧੀਆਂ ਦਾ ਹੁੰਦਾ ਵਾ, ਮੇਰੇ ਧੀ ਨੇ ਜਨਮ ਲਿਆ ਵਾ, ਚਿਹਰੇ ਤੇ ਕਿੰਨੀ ਖੁਸ਼ੀ ਸੀ ਵੀ ਪਰਮਾਤਮਾ ਨੇ ਧੀ ਦਿੱਤੀ ਆ।
ਅੱਜ
ਤੇ ਮੈਨੂੰ ਦੱਸੋ, ਜੋ ਡਾਕਟਰਾਂ ਨੇ ਕਿਹਾ ਗਿਆ ਵੀ ਇਹਨੂੰ ਮਸ਼ੀਨ ਚਲਾਉਣਾ, ਕਿੰਨੇ ਕੁ ਪੈਸਿਆਂ ਦੀ ਲੋੜ ਸੀ ਤੇ ਤੁਸੀਂ ਕਿੰਨੇ ਕੁ ਤੁਹਾਡੇ ਜਿਹੜੇ ਸਿੱਖ ਆਗੂ ਨੇ ਜਾਂ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਨੇ, ਕਿੰਨੇ ਕੁ ਲੋਕਾਂ ਨੂੰ ਫੋਨ ਕੀਤਾ ਤੇ ਕਿਸੇ ਨੇ ਆ ਕੇ ਬਾਂਹ ਨਹੀਂ ਫੜੀ ਆ ਕੇ? ਕਹਿੰਦੇ ਗੁਰਸਿੱਖ ਦੀ ਤੇ ਬਾਂਹ ਹਰ ਕੋਈ ਫੜਦਾ, ਇੱਕ ਵਾਰੀ ਗੁਰਸਿੱਖ ਬੁਲਾਵੇ ਸੀ ਕਿਸੇ ਨੂੰ।
ਵੇਖੋ ਜੀ, ਮੇਰੇ ਲਿੰਕ ਦੇ ਵਿੱਚ ਦਸ ਬਾਰਾਂ ਵੀਰ ਇਹੋ ਜਿਹੇ ਸੀ ਜਿਨ੍ਹਾਂ ਨੇ ਸਰਕਾਰੀ ਨੌਕਰੀ ਸੀ, ਪੁਲਿਸ ਵਾਲੇ ਵੀ ਹੈਗੇ ਸੀ, ਉਹਨਾਂ ਦੀ ਲੱਖ ਰੁਪਈਆ ਆਮਦਨ ਮੰਥਲੀ ਹੈਗੀ ਸੀ, ਜਿਨ੍ਹਾਂ ਦੇ ਖਾਤੇ ਦੋ ਤੋਂ ਲੈ ਕੇ ਪੰਜਾਹ ਲੱਖ ਰੁਪਈਆ ਚੌਵੀ ਘੰਟੇ ਰਹਿੰਦਾ। ਮੈਂ ਉਹਨਾਂ ਨੂੰ ਵੀ ਫੋਨ ਕੀਤੇ, ਉਹਨਾਂ ਨੂੰ ਕਿਹਾ ਵੀ ਉਧਾਰੇ ਦੇ ਦਿਓ, ਮੈਂ ਤੁਹਾਡੇ ਇੰਨੇ ਚਿਰ 'ਚ ਮੋੜ ਦਊਂਗਾ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਅਗਰ ਅੱਜ ਮੇਰੇ ਨਾਲ ਹੋਇਆ ਹੈ, ਮੈਂ ਚਾਹੁੰਦਾ ਰੱਬ ਕਿਸੇ ਵੀ ਨਾਲ ਨਾ ਕਰੇ। ਮੈਂ ਆਪਣੀ ਸੋਨੇ ਵਰਗੀ ਧੀ ਇਹਨਾਂ ਹੱਥਾਂ ਦੇ ਨਾਲ ਆਪ ਨੱਪੀ ਆ ਜ਼ਮੀਨ ਦੇ ਵਿੱਚ। ਮੈਨੂੰ ਪੁੱਛ ਕੇ ਵੇਖੋ ਮੇਰੇ ਦਿਲ 'ਤੇ ਕੀ ਬੀਤ ਰਹੀ ਹੋਏਗੀ। ਹੁਣ ਪੂਰਾ ਮਹੀਨਾ ਹੋ ਗਿਆ, ਪਿਛਲੇ ਹਫ਼ਤੇ ਦਾ ਮੈਂ ਕੰਮ 'ਤੇ ਆ ਰਿਹਾ ਹਾਂ, ਇੱਕ ਪਰਸੈਂਟ ਵੀ ਜਿਹੜੇ ਅੰਮ੍ਰਿਤਸਰ ਸ਼ਹਿਰ ਵਾਸੀ ਸਾਥ ਨਹੀਂ ਦੇ ਰਹੇ। ਸਾਰੇ ਦਾ ਸਾਰਾ ਸਮਾਨ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇੱਕ ਪਿਤਾ ਨੂੰ ਪਤਾ ਹੁੰਦਾ ਉਸਦੀ ਧੀ ਜਦੋਂ ਚਲੀ ਜਾਂਦੀ ਹੈ ਇਸ ਦੁਨੀਆ ਤੋਂ, ਤੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਕੋਈ ਨਹੀਂ, ਅਸੀਂ ਹੋਰ ਨਾ ਰੱਖ, ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅਗਾੜੀ ਵੀ ਤੈਨੂੰ ਹਿੰਮਤ ਬਖਸ਼ੇ, ਬਲ ਬਖਸ਼ੇ। ਪਰ ਪੰਜਾਬੀ ਉਹ ਥੋੜ੍ਹਾ ਦੁੱਖ ਵੀ ਲੱਗਦਾ ਤੁਹਾਡੇ ਨਾਲ, ਕਹਿੰਦੇ ਗੁੱਸਾ ਗਿਲਾ ਵੀ ਆਪਣਿਆਂ ਨਾਲ ਹੁੰਦਾ, ਨਾ ਕਿ ਬੇਗਾਨਿਆਂ ਦੇ ਨਾਲ। ਜਦੋਂ ਇਹ ਵੀ ਗੁਰਸਿੱਖ ਵੀਰ ਨੇ ਤੁਹਾਡੀ ਅਗਾੜੀ ਅਰਜ਼ ਕੀਤੀ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਹੈ, ਚਲੋ ਕਹਿੰਦੇ ਮਾੜੇ ਸਮੇਂ 'ਚ ਭੈਣ ਭਰਾ ਰਿਸ਼ਤੇਦਾਰ ਹਮੇਸ਼ਾ ਖੜ੍ਹਦੇ ਨੇ, ਸੱਜਣਤਾ ਹੀ ਖੜ੍ਹਦੇ ਨੇ।
ਤੇ ਪਰ ਕਿਸੇ ਨੇ ਇਹਦੀ ਸਾਰ ਨਹੀਂ ਲਈ। ਤੇ ਮੈਨੂੰ ਇਸ ਤੋਂ ਵਿਕਰਮ ਜੀ ਕਦੀ ਹਮੇਸ਼ਾ ਸਾਰੀ ਉਮਰ ਇਸ ਚੀਜ਼ ਦਾ ਬਗੋਚਾ ਰਹੂਗਾ ਵੀ ਪੈਸੇ ਕਰੋ ਮੇਰੀ ਧੀ ਚਲ ਗਈ ਆ, ਅੱਜ ਜੇਕਰ ਮੇਰੀ ਧੀ ਸਹੀ ਹੁੰਦੀ ਤੇ ਤੁਹਾਡੇ ਕੋਲ ਹੋਣੀ ਸੀ, ਪਰ ਕਿਸੇ ਨੇ ਤੁਹਾਡੀ ਸਾਰ ਨਹੀਂ ਲਈ। ਇਹ ਚੀਜ਼ ਦਾ ਸਾਰੀ ਉਮਰ ਬਗੋਚਾ ਰਹੂਗਾ।
ਬਿਲਕੁਲ ਜੀ ਬਿਲਕੁਲ, ਇਸ ਉਮਰ ਦਾ ਸਾਰੀ ਉਮਰ ਦਾ ਦੁੱਖ ਹੈ ਜਿਹੜਾ ਰਵੇਗਾ। ਭਾਵੇਂ ਪਰਮਾਤਮਾ ਨੇ ਲੈ ਜਾਣੀ ਸੀ, ਮਸ਼ੀਨ 'ਚ ਲੱਗਿਆ ਵੀ ਹੋ ਸਕਦਾ ਵੱਜਦੀ ਨਾ ਵੱਜਦੀ, ਪਰ ਲਵਾਈ ਹੁੰਦੀ ਤੇ ਹੋ ਸਕਦਾ ਸੀ ਪਰਮਾਤਮਾ ਸਾਡੇ ਉਹ ਕੋਲ ਹੁੰਦੀ, ਪਰਮਾਤਮਾ ਇੱਦਾਂ ਨਾ ਕਰਦਾ। ਪਰ ਅੱਜ ਜਿਹੜੇ ਮੇਰੇ ਹਾਲਾਤ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਮੇਰਾ ਕੰਮ ਬਦਲਣ ਤੱਕ ਦਿਲ ਕਰ ਰਿਹਾ, ਮੈਂ ਕੁਛ ਹੋਰ ਕਰ ਰਿਹਾ, ਵੱਖਰਾ ਕਰਨ ਨੂੰ ਦਿਲ ਕਰ ਰਿਹਾ ਏ। ਕਿਉਂਕਿ ਮੇਰੇ ਭੈਣ ਭਰਾ ਤੇ ਛੱਡੋ, ਜਿਹੜੇ ਸਾਡੇ ਪੰਥਕ ਆਗੂ ਆ ਜਾਂ ਕੁਛ ਕਹਿ ਲਓ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਜੇ ਮੈਂ ਇੱਥੇ ਕੁਝ ਵੱਖਰਾ ਕਰ ਲਿਆ, ਗਲਤ ਕਰ ਲਿਆ, ਫਿਰ ਮੇਰੇ 'ਤੇ ਚੜ੍ਹ ਕੇ ਆਉਣਗੇ। ਆ ਇੱਥੇ ਕਮੈਂਟ ਕਰਦੇ ਆ ਲੋਕ, ਇੱਕੋ ਗੱਲ ਲਿਖੀ ਜਾਂਦੇ, ਤੁਸੀਂ ਜਪਜੀ ਸਾਹਿਬ ਨਹੀਂ ਸਹੀ ਲਿਖਿਆ, ਜਪਜੀ ਸਾਹਿਬ ਗਲਤ ਲਿਖਿਆ ਹੈ, ਜਪਜੀ ਗਲਤ ਲਿਖਿਆ ਹੈ। ਵੇਖੋ, ਇਹ ਮੈਂ ਤਾਂ ਲਿਖਿਆ ਨਹੀਂ, ਜਿਹਨੇ ਵੀ ਲਿਖਿਆ ਉਹਨੂੰ ਮੈਂ ਕਿਹਾ, ਉਹ ਨਹੀਂ ਬਦਲ ਰਿਹਾ। ਹੁਣ ਮੈਂ ਇਹ ਚਾਹੁੰਦਾ ਵੀ ਅਗਰ ਹੁਣ ਵੀ ਨਾ ਸਾਥ ਦਿੱਤਾ ਮੇਰਾ ਪੰਜਾਬੀ ਭੈਣ ਭਰਾਵਾਂ ਨੇ, ਅੰਮ੍ਰਿਤਸਰ ਦੀ ਵੀ ਪੱਚੀ ਲੱਖ ਆਬਾਦੀ ਆ, ਅਗਰ ਹੁਣ ਵੀ ਨਾ ਸਾਥ ਦਿੱਤਾ ਤੇ ਇਸ ਤੋਂ ਮਾੜੇ ਹਾਲਾਤ ਮੈਂ ਸੋਚਦਾ ਵੀ ਮੇਰੇ ਵਾਸਤੇ ਅਤੇ ਮੇਰੇ ਪਰਿਵਾਰ ਵਾਸਤੇ ਕਿੱਥੋਂ ਤੱਕ ਮੈਂ ਜਾ ਸਕਦਾ।
ਪਰ ਮੈਨੂੰ ਇਸ ਤੋਂ ਵਿਕਰਮ ਜੀ ਹਮੇਸ਼ਾ ਕਹਿ ਜਾਂਦਾ ਵੀ ਗ- ਜਿਹੜੇ ਗੁਰੂ ਦੇ ਸਿੰਘ ਹੁੰਦੇ ਨੇ, ਗੁਰੂ ਕੀ ਲਾਡਲੀਆਂ ਫੌਜਾਂ ਨੇ, ਕਹਿੰਦੇ ਡਰਦੇ ਨਹੀਂ ਹਮੇਸ਼ਾ, ਕਹਿੰਦੇ ਮਾੜਾ ਸਮਾਂ ਆਵੇ ਚੰਗਾ ਸਮਾਂ ਆਵੇ, ਹਮੇਸ਼ਾ ਗੁਰੂ ਦੇ ਸਾਥ ਦਿੰਦੇ ਨੇ, ਹਮੇਸ਼ਾ ਲਾਇਆ ਰਹਿੰਦੇ ਨੇ। ਪਰ ਚਲੋ ਜੇਕਰ ਤੁਹਾਡੇ ਤੇ ਮਾੜਾ ਸਮਾਂ ਆ ਗਿਆ, ਤੁਸੀਂ ਡੋਲੋ ਨਾ, ਕਿਉਂਕਿ ਕਹਿੰਦੇ ਵੀ ਰੱਬ ਪ੍ਰੀਖਿਆ ਲੈਂਦਾ ਹੁੰਦਾ, ਸ਼ਾਇਦ ਰੱਬ ਨੇ ਤੁਹਾਡੀ ਪ੍ਰੀਖਿਆ ਲੈਣੀ ਹੋਵੇ। ਇਸ ਕਰਕੇ ਅਸੀਂ ਦੇਖਦੇ ਵੀ ਸਾਡੇ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਵਾਸਤੇ ਸਿੱਖੀ ਕਰਕੇ ਬੰਦ ਬੰਦ ਕਟਵਾ ਦਿੱਤੇ ਨੇ। ਪਰ ਤੁਸੀਂ ਥੋੜ੍ਹੇ ਜਿਹੇ ਤੁਹਾਡੇ ਤੇ ਮਾੜਾ ਸਮਾਂ ਆਇਆ ਜਾਂ ਥੋੜ੍ਹੇ ਤੁਹਾਨੂੰ ਤਕਲੀਫ ਆਈ, ਅੱਜ ਤੁਸੀਂ ਆਪਣੇ ਆਪ ਨੂੰ ਪਰੇਸ਼ਾਨ ਸਮਝ ਰਹੇ ਹੋ ਵੀ ਮੈਂ ਯਾਰ ਆਹ ਕੰਮ ਸ਼ੁਰੂ ਕਰ ਦੇਣਾ, ਮੈਂ ਉਹ ਵੇਚਣਾ ਸ਼ੁਰੂ ਕਰ ਦੇਣਾ। ਕੀ ਲੱਗਦਾ ਤੁਸੀਂ ਇੱਕ ਗੁਰੂ ਦੇ ਸਿੰਘ ਜੇ ਅੰਮ੍ਰਿਤ ਪਾ ਕੇ, ਗੁਰੂ ਸ੍ਰੀ ਸਾਹਿਬ ਪਾ ਕੇ ਇਹ ਸਮਾਨ ਵੇਚੋਗੇ, ਕੀ ਲੱਗਦਾ ਤੁਹਾਨੂੰ ਸੋਭਾ ਦਊਗੀ ਸਮਾਨ ਵੇਚਣਾ?
ਵੇਖੋ ਜੀ, ਹੈ ਤੇ ਗਲਤ ਆ, ਸਾਰਿਆਂ ਨੂੰ ਪਤਾ, ਤੇ ਅਸੀਂ ਉਹਨਾਂ ਵਰਗੇ ਬਣ ਨਹੀਂ ਸਕਦੇ, ਅਸੀਂ ਤਾਂ ਉਹਨਾਂ ਦੀਆਂ ਚਰਨ ਦੇ ਧੂੜ ਬਰਾਬਰ ਵੀ ਨਹੀਂ ਆ। ਜੋ ਉਹ ਕਰਕੇ ਅਸੀਂ ਕਦੇ ਨਹੀਂ ਕਰ ਸਕਦੇ। ਪਰ ਦੁੱਖ ਮੈਨੂੰ ਇਹ, ਮੈਂ ਕਿਸੇ ਕੋਲ ਪੈਸੇ ਨਹੀਂ ਮੰਗ ਰਿਹਾ, ਤੁਹਾਡੇ ਅਗਰ ਵੀਡੀਓ ਪੈ ਰਹੀ ਆ, ਮੇਰਾ ਕੰਮ ਚੱਲੇ, ਠੀਕ ਆ। ਤੁਸੀਂ ਪਿੱਛੇ ਜੇ ਵੀਡੀਓ ਵੇਖੀ ਹੋਊਗੀ ਨਿੱਕੂ ਦੀ, ਕਿਸੇ ਬਾਬੇ ਜਾ ਕੇ ਉਹਨੇ ਬੜਾ ਕੁਛ ਕੀਤਾ। ਮੈਂ ਪਰਮਾਤਮਾ ਦੇ ਹੱਥ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਤੁਹਾਡੇ ਨਾਲ ਜੁੜਿਆ ਆ, ਮੈਂ ਤੁਹਾਡੇ ਚਰਨਾਂ ਨਾਲ ਜਿਹੜੇ ਸਵਾਸ ਰਹਿ ਗਏ ਆ ਉਹ ਵੀ ਨਿਭਾਵਾਂਗਾ, ਐਡੀ ਕੋਈ ਦਿੱਕਤ ਨਹੀਂ ਆ, ਧਰਮ ਪਰਿਵਰਤਨ ਵਾਲੀ ਗੱਲ ਨਹੀਂ ਮੇਰੇ 'ਚ। ਪਰ ਮੇਰੇ ਪੰਜਾਬੀ ਭਰਾ, ਗੁਰਸਿੱਖ ਭਰਾ, ਸਾਡੀਆਂ ਜਥੇਬੰਦੀਆਂ ਸਾਥ ਕਿਉਂ ਨਹੀਂ ਦੇ ਰਹੀਆਂ? ਅਗਰ ਨਹੀਂ ਦੇਣਗੀਆਂ ਤਾਂ ਕਿੰਨਾ ਕੁ ਚਿਰ ਚੱਲਾਂਗਾ? ਅਗਰ ਮੇਰਾ ਕੰਮ ਹੀ ਨਹੀਂ ਚੱਲ ਰਿਹਾ ਤੇ ਮੈਨੂੰ ਤਾਂ ਬਦਲਣਾ ਪੈਣਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ ਗੁਰਸਿੱਖ ਵੀਰ ਦੇ। ਅਸੀਂ ਦੇਖਿਆ ਵੀ ਸੋਨੂ ਸੀਤੋ ਵਾਲਾ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋ ਰਿਹਾ, ਅਸੀਂ ਦੇਖਦੇ ਵੀ ਪੰਜਾਬੀ ਬਹੁਤ ਪਿਆਰ ਦੇ ਰਹੇ ਨੇ ਉਸਨੂੰ, ਵੀਡੀਓ ਬਣਾਤੀਆਂ ਉਸਦੀਆਂ, ਸੋਸ਼ਲ ਮੀਡੀਆ ਤੇ ਬੜਾ ਉਸਨੂੰ ਐਕਟਿਵ ਕੀਤਾ ਜਾਂਦਾ। ਪਰ ਇਸ ਗੁਰਸਿੱਖ ਵੱਲ ਵੀ ਧਿਆਨ ਦਿਓ, ਇਸ ਗੁਰਸਿੱਖ ਤੇ ਵੀ ਮਾੜਾ ਸਮਾਂ ਆਇਆ, ਪਰ ਅਸੀਂ ਇਸ ਵੀਰ ਨੂੰ ਵੀ ਹੌਸਲਾ ਦਿੰਦੇ ਹਾਂ ਵੀ ਯਾਰ ਮਾੜਾ ਸਮਾਂ ਬੰਦੇ ਤੇ ਆਉਂਦਾ, ਘਬਰਾਉਣਾ ਨਹੀਂ ਚਾਹੀਦਾ।
ਸਾਡੇ ਗੁਰੂ ਸਾਹਿਬ ਨੇ ਵੇਖੋ ਪਰਿਵਾਰ ਤੱਕ ਵਾਰ ਦਿੱਤੇ ਸਾਡੇ ਕਰਕੇ, ਸਾਡੀ ਸਿੱਖੀ ਕਰਕੇ, ਪਰ ਝੁਕੇ ਨਹੀਂ। ਤੇ ਸਾਡੇ ਤੇ ਥੋੜ੍ਹਾ ਜਿਹਾ ਮਾੜਾ ਸਮਾਂ ਆਇਆ ਤੇ ਅਸੀਂ ਡੋਲ ਗਏ ਆ ਵੀ ਅਸੀਂ ਆਹ ਸਮਾਨ ਵੇਚਾਂਗੇ, ਅਸੀਂ ਉਹ ਸਮਾਨ ਵੇਚਾਂਗੇ, ਸੋਭਾ ਨਹੀਂ ਦਿੰਦਾ। ਤੁਸੀਂ ਗੁਰੂ ਦੇ ਸਿੰਘ ਜੇ, ਗੁਰੂ ਕੀ ਆ ਅੰਮ੍ਰਿਤ ਛਕਿਆ ਆ, ਬਹੁਤ ਵਿਰਲੇ ਇਨਸਾਨ ਜੇ ਤੁਸੀਂ। ਮੈਂ ਕਹਿੰਦਾ ਅਸੀਂ ਵੀ ਨਹੀਂ ਉਹ ਚੀਜ਼ਾਂ ਹੈਗੀਆਂ ਜਿਹੜੀ ਪਰਮਾਤਮਾ ਨੇ ਤੁਹਾਡੇ ਤੇ ਬਖਸ਼ਿਸ਼ ਕੀਤੀ ਆ। ਉਹ ਕਹਿੰਦੇ ਵੀ ਚੁਣਵੇਂ ਇਨਸਾਨ ਹੁੰਦੇ ਨੇ ਜਿਨ੍ਹਾਂ ਦੇ ਪਰਮਾਤਮਾ ਕਿਰਪਾ ਕਰਦਾ। ਤੁਸੀਂ ਬੜੇ ਕਰਮਾਂ ਭਾਗਾਂ ਵਾਲੇ ਹੋ, ਤੁਸੀਂ ਅੰਮ੍ਰਿਤ ਛਕਿਆ ਹੋਇਆ, ਗੁਰੂ ਦੇ ਸਿੰਘ ਜੇ, ਠੀਕ ਹੈ। ਅਸੀਂ ਵੀ ਉਹ ਇਨਸਾਨ ਨਹੀਂ ਹੈਗੇ ਜੋ ਪਰਮਾਤਮਾ ਤੁਹਾਡੇ ਤੇ ਕਿਰਪਾ ਕੀਤੀ ਆ। ਕਦੀ ਡੋਲਣਾ ਨਹੀਂ ਚਾਹੀਦਾ ਵਿਕਰਮ ਜੀ, ਪਰਮਾਤਮਾ ਦੇ ਓਟ ਆਸਰਾ ਰੱਖਿਆ ਕਰੋ, ਸੱਚੇ ਪਾਤਸ਼ਾਹ ਦਾ ਸਿਰ ਉੱਠ ਕੇ ਬਾਣੀ ਪੜ੍ਹਿਆ ਕਰੋ, ਨਿਤਨੇਮ ਲਿਆ ਕਰੋ। ਚਲੋ ਪਰਮਾਤਮਾ ਦੇ ਜੀ ਸੀ, ਧੀ ਆਈ ਚਲ ਗਈ ਵਾਪਸ, ਉਹ ਕਰਮਾਂ ਦੀ ਖੇਡ ਆ, ਉਹ ਸਾਨੂੰ ਕਰਮਾਂ ਦੇ ਫਲ ਮਿਲਨੇ ਆ। ਬਾਕੀ ਕੰਮ ਚੱਲਣਾ ਨਾ ਚੱਲਣਾ ਇਹ ਸਾਡੇ ਤੇ ਆ। ਗੁਰੂ ਸਾਹਿਬ ਹਮੇਸ਼ਾ ਕਈ ਸਿਖਾਉਂਦੇ ਨੇ, ਕਿਰਤ ਕਰੋ, ਵੰਡ ਕੇ ਛਕੋ, ਮਿਹਨਤ ਕਰੋ, ਬਾਕੀ ਫਲ ਦੇਣਾ ਉਸ ਪਰਮਾਤਮਾ ਦਾ, ਕਦੀ ਡੋਲਿਓ ਨਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕੰਮ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਬੈਠੇ ਹਾਂ, ਬੈਠੇ ਰਵਾਂਗੇ, ਚੱਲਦਾ ਰਹੇਗਾ। ਪਰ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਸੀ, ਮੈਨੂੰ ਦਿੱਤਾ ਸੀ ਸਭ ਕੁਛ, ਸੋਨੇ ਵਰਗੀ ਮੇਰੀ ਧੀ ਸੀ, ਪਰ ਪੈਸਿਆਂ ਦੀ ਖਾਤਰ ਅੱਜ ਉਹ ਮੇਰੇ ਵੇ ਕੋਲ ਮੇਰੇ ਪਰਿਵਾਰ 'ਚ ਨਹੀਂ ਆ, ਮੇਰੇ ਕੋਲ ਚਲੀ ਗਈ ਆ। ਅਗਰ ਪੰਜਾਬੀਆਂ ਨੇ ਸਾਥ ਦਿੱਤਾ ਹੁੰਦਾ, ਮੇਰਾ ਕੰਮ ਚੱਲਦਾ ਹੁੰਦਾ ਤਾਂ ਅੱਜ ਉਹ ਸਾਡੇ 'ਚ ਹੁੰਦੀ, ਤੇ ਇਹੋ ਜਿਹੀਆਂ ਗੱਲਾਂ ਮੈਨੂੰ ਕਰਨੀਆਂ ਨਾ ਕਰਦਾ ਮੈਂ। ਹੁਣ ਮੈਂ ਇਸ ਕਰਕੇ ਕਹਿ ਰਿਹਾ ਵੀ ਸਾਡਾ ਸਾਡੇ ਆਪਣੇ ਸਾਥ ਨਹੀਂ ਦਿੰਦੇ, ਕਿਉਂ ਨਹੀਂ ਦੇ ਰਿਹਾ? ਇਹ ਇਹਦੀ ਦਿੱਕਤ ਆ ਮੈਨੂੰ, ਇਸ ਗੱਲ ਦੀ ਦਿੱਕਤ ਆ। ਉਸ ਅਕਾਲ ਪੁਰਖ ਵਾਹਿਗੁਰੂ ਨਾਲ ਤਾਂ ਜੁੜੇ ਆ, ਜਿਹੜੇ ਸਵਾਸ ਰਹਿ ਗਏ ਆ ਉਹ ਜੁੜੇ ਰਵਾਂਗੇ। ਪਰ ਬੇਨਤੀ ਇਹੋ ਕਰਦਾ ਮੈਂ ਹੱਥ ਜੋੜ ਕੇ ਵੀ ਅਗਰ ਪੰਜਾਬੀ ਮੇਰੇ ਭੈਣ ਭਰਾਵਾਂ ਨੇ ਮੇਰੀ ਬਾਂਹ ਫੜੀ ਹੁੰਦੀ ਤੇ ਅੱਜ ਆਹ ਜਿਹੜੀ ਮੇਰੀ ਧੀ ਗਈ ਆ ਉਹ ਨਾ ਜਾਂਦੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਹਿੰਦੇ ਆਪਣਿਆਂ ਨਾਲ ਨਾਰਾਜ਼ਗੀ ਹੁੰਦੀ ਆ, ਆਪਣਿਆਂ ਨਾਲ ਦੁੱਖ ਹੁੰਦਾ ਵਾ। ਇਸ ਕਰਕੇ ਸਾਡੀ ਵੀ ਪੰਜਾਬੀਆਂ ਨੂੰ ਅਪੀਲ ਆ, ਜੇਕਰ ਅਸੀਂ ਆਪਣੇ ਪੰਜਾਬੀ ਗੁਰਸਿੱਖ ਵੀਰ ਨਾ ਸਾਂਭੇ ਤੇ ਮੈਨੂੰ ਲੱਗਦਾ ਵੀ ਸਾਡੇ ਪੰਜਾਬ ਵਿੱਚੋਂ ਪੰਜਾਬੀ ਵੀਰ ਦੂਰ ਹੁੰਦੇ ਜਾਣਗੇ। ਇਸ ਕਰਕੇ ਹੱਥ ਜੋੜ ਕੇ ਸਾਡੀ ਬੇਨਤੀ ਆ, ਖਾਸ ਕਰਕੇ ਉਹਨਾਂ ਸਿੱਖ ਜਥੇਬੰਦੀਆਂ ਨੂੰ ਜਿਹੜੇ ਕਹਿੰਦੇ ਨੇ ਵੀ ਸਿੱਖੀ ਦਾ ਪ੍ਰਚਾਰ ਕਰਦੇ ਨੇ, ਸਿੱਖ ਸਿੱਖਾਂ ਨੂੰ ਸਾਂਭਣ ਦੀ ਗੱਲ ਕਰਦੇ ਨੇ, ਪਰ ਤੁਸੀਂ ਦੇਖ ਲਓ ਕੀ ਹਾਲਾਤ ਨੇ। ਅੱਜ ਗੁਰੂ ਘਰ ਲਾ ਜਿਹੜਾ ਸਿੰਘ ਆ ਇਹ ਘਬਰਾਇਆ ਵਾ, ਕਿਉਂਕਿ ਘਰ ਦੇ ਮਾੜੇ ਹਾਲਾਤਾਂ ਕਰਕੇ, ਘਰ ਦੀ ਗਰੀਬੀ ਕਰਕੇ, ਜਦੋਂ ਘਰ ਵਿੱਚ ਆਟਾ ਨਾ ਨਾ ਖਾਣ ਨੂੰ ਹੋਊਗਾ ਤੇ ਚੰਗੇ ਚੰਗੇ ਡੋਲ ਜਾਂਦੇ ਨੇ। ਜਦੋਂ ਬੱਚੇ ਖਾਣ ਵਾਸਤੇ ਰੋਟੀ ਮੰਗਦੇ ਨੇ, ਘਰੇ ਪੈਸਾ ਨਾ ਨਾ ਹੋਊਗਾ ਤੇ ਬਹੁਤ ਮਾੜੇ ਹਾਲਾਤ ਆਉਂਦੇ। ਇਸ ਕਰਕੇ ਸਾਡੀ ਵੀ ਹੱਥ ਜੋੜ ਕੇ ਅਪੀਲ ਆ ਉਹ ਗੁਰੂ ਦੇ ਸਿੰਘਾਂ ਨੂੰ, ਉਹ ਖਾਸ ਕਰਕੇ ਸਿੱਖਾਂ ਵੀਰਾਂ ਨੂੰ ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਨੇ, ਆਪਣੇ ਸਿੱਖਾਂ ਨੂੰ ਪਹਿਲਾਂ ਸਾਂਭੋ। ਅਸੀਂ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ ਵੀ ਪ੍ਰਵਾਸੀਆਂ ਨੂੰ ਪੰਜਾਬ ਵਿੱਚ ਰਹਿਣ ਨਹੀਂ ਦੇਣਾ, ਇਹਨਾਂ ਨੂੰ ਘਰੋਂ ਕੱਢ ਦੇਣਾ ਪੰਜਾਬ ਵਿੱਚੋਂ, ਪਹਿਲਾਂ ਆਪਾਂ ਸਿੱਖਾਂ ਨੂੰ ਤਾਂ ਸਾਂਭ ਲਈਏ। ਤੁਸੀਂ ਦੇਖ ਸਕਦੇ ਹੋ ਗੁਰੂ ਦੇ ਸਿੱਖ ਦੇ ਕੀ ਹਾਲਾਤ ਨੇ। ਤੁਸੀਂ ਪੈਰਾਂ ਤੱਕ ਦੇਖ ਲਓ, ਵੀਰ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਤਿੰਨ ਚਾਰ ਮਹੀਨੇ ਬਾਅਦ ਇਹ ਕੰਮ ਤੇ ਆਇਆ। ਉਸ ਤੋਂ ਬਾਅਦ ਧੀ ਹੋਈ, ਧੀ ਆ ਕੇ ਚਲੇ ਗਈ। ਇੱਕ ਬਾਪ ਨੂੰ, ਵੱਡੇ ਬਾਪ ਵਾਸਤੇ ਬਹੁਤ ਦੁੱਖ ਦੀ ਗੱਲ ਹੁੰਦੀ ਆ, ਜਿਹੜੀ ਧੀ ਇਸ ਦੁਨੀਆ ਤੇ ਆ ਕੇ ਵਾਪਸ ਚਲੀ ਜਾਂਦੀ ਆ, ਉਸ ਬਾਪ ਤੇ ਬੀਤਦੀ ਆ। ਮੈਨੂੰ ਪਤਾ ਦੁੱਖ ਕੀ ਹੁੰਦਾ ਉਸ ਬਾਪ ਨੂੰ। ਤੇ ਮੈਨੂੰ ਇਹ ਦੱਸੋ, ਮੈਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਆਪਣੀ ਜਦੋਂ ਘਰ ਦੀ ਦੇ ਡਿਲੀਵਰੀ ਵਾਸਤੇ ਉਹਨੂੰ ਛੁੱਟੀ ਦਵਾਉਣੀ ਸੀ, ਤੁਹਾਡੇ ਕੋਲ ਪੈਸੇ ਤੱਕ ਨਹੀਂ ਸੀ, ਕਹਿੰਦੇ ਆਪਣਾ ਤੁਸੀਂ ਮੋਟਰਸਾਈਕਲ ਵੇਚ ਦਿੱਤਾ। ਕਿੰਨੇ ਪੈਸਿਆਂ ਦੇ ਵਿੱਚ ਆ, ਇਹਦੇ ਵਿੱਚ ਕਿੰਨੀ ਸੱਚਾਈ ਆ?
ਬਿਲਕੁਲ ਜੀ, ਡਾਕਟਰ ਨੇ ਸਾਨੂੰ ਤਾਂ ਕਿਹਾ ਸੀ ਨੋਰਮਲ ਹੋਏਗਾ, ਪਰ ਨੋਰਮਲ ਹੋਈ ਨਹੀਂ ਡਿਲੀਵਰੀ, ਵੱਡਾ ਆਪਰੇਸ਼ਨ ਕਰਨਾ ਪਿਆ। ਦਸ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਡਾਕਟਰ ਨੇ ਲਿਆ, ਫਿਰ ਦਵਾਈਆਂ ਦਵੂਈਆਂ ਪਾ ਕੇ ਸਾਰਾ ਖਰਚਾ ਪਾ ਕੇ ਹੁਣ ਤੱਕ ਵੀਹ ਪੱਚੀ ਹਜ਼ਾਰ ਰੁਪਈਆ ਲੱਗਾ ਏ। ਅਤੇ ਉਹ ਮੇਰਾ ਜਿਹੜਾ ਮੋਟਰਸਾਈਕਲ ਸੀ, ਉੱਥੇ ਮੋਟਰਸਾਈਕਲ ਵੇਚ ਕੇ ਮੈਂ ਆਪਣੀ ਵਾਈਫ ਨੂੰ ਘਰ ਲਿਆਂਦਾ। ਘਰ ਲਿਆਉਣ ਤੋਂ ਬਾਅਦ ਵੀ ਅੱਜ ਵੀ ਉਹਨਾਂ ਦਾ ਜਿਹੜਾ ਇਲਾਜ ਆ ਉਹ ਤਾਂ ਚੱਲਣਾ ਹੀ ਆ, ਕਰਾਉਣਾ ਹੀ ਪੈਣਾ। ਅਤੇ ਜਿਹੜਾ ਮੇਰਾ ਆਉਣ ਜਾਣ ਦਾ ਸਾਧਨ ਸੀ ਜਿਹੜਾ, ਉਹ ਵੀ ਵਿਕ ਗਿਆ, ਜਿਹਦੇ ਕਰਕੇ ਕੰਮ 'ਤੇ ਆਉਣਾ ਵੀ ਬੜਾ ਮੁਸ਼ਕਿਲ ਹੋ ਗਿਆ।
ਕਰਦੇ ਹੁੰਦੇ ਸੀ
ਹੁਣ ਤਾਂ ਮੈਂ ਬੇਨਤੀ ਕੀਤੀ ਹੈ ਇੱਕ ਵੀਰ ਨੂੰ ਵੀ ਮੈਨੂੰ ਮੋਟਰਸਾਈਕਲ ਦੇ ਮਗਰ ਆ ਜਿਹੜੀ ਰੇਹੜੀ ਬਣਾ ਦਿਓ ਅਤੇ ਮੈਂ ਆਪ ਜੀ ਨੂੰ ਜਦੋਂ ਮੇਰਾ ਕੰਮ ਚੱਲੇਗਾ ਮੈਂ ਮੋੜ ਦੇਵਾਂਗਾ। ਹੁਣ ਤਾਂ ਮੈਂ ਬੱਸੇ ਆਉਂਦਾ ਵੈਸੇ।
ਕਿੰਨੇ ਕਿਲੋਮੀਟਰ ਸਫ਼ਰ ਕਰਕੇ ਆਇਆ ਹੋਵੇ ਪਹਿਲਾਂ?
ਵੀਹ ਕਿਲੋਮੀਟਰ ਪੈਂਦਾ ਮੇਰਾ ਪਿੰਡ ਚੋਗਾਵਾਂ, ਉੱਥੋਂ ਆਉਂਦਾ ਜੀ ਮੈਂ।
ਤੇ ਮੈਨੂੰ ਇਸ ਵੀ ਵਿਕਰਮ ਜੀ, ਜ਼ਿੰਦਗੀ 'ਚ ਕਾਮਯਾਬ ਹੋਣ ਵਾਸਤੇ ਕਿੰਨੇ ਕੁ ਪਾਪੜ ਵੇਲੇ, ਕਿੰਨੇ ਕੁ ਕੰਮਕਾਰ ਖੋਲ੍ਹੇ ਸੀ ਪਰਿਵਾਰ ਪਾਲਣ ਵਾਸਤੇ? ਮੈਂ ਦੱਸਣਾ ਚਾਹਾਂਗਾ ਵੀ ਚੋਗਾਵਾਂ ਅੰਮ੍ਰਿਤਸਰ ਤੋਂ ਵੀਹ ਬਾਈ ਕਿਲੋਮੀਟਰ ਦੂਰ ਆ, ਜਿਹੜਾ ਇਹ ਸਫ਼ਰ ਕਰ ਤੈਅ ਕਰਕੇ ਮੋਟਰਸਾਈਕਲ 'ਤੇ ਆਉਂਦਾ ਸੀ, ਪਰ ਅੱਜ ਮੋਟਰਸਾਈਕਲ ਵੀ ਜਿਹੜਾ ਵੇਚਣਾ ਪਿਆ ਘਰ ਦੀ ਨੂੰ ਹਸਪਤਾਲ 'ਚ ਛੁੱਟੀ ਦਿਵਾਉਣ ਵਾਸਤੇ। ਕਿਤੇ ਨਾ ਕਿਤੇ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਆ। ਪੰਜਾਬੀ ਉਹ ਸਾਥ ਜ਼ਰੂਰ ਦਿਆ ਕਰੋ ਯਾਰ ਕਿਸੇ ਪੰਜਾਬੀ ਦਾ, ਇਸ ਤਰ੍ਹਾਂ ਦੀ ਨੌਬਤ ਨਾ ਆਵੇ। ਅੱਜ ਵਿਕਰਮ ਸਿੰਘ ਟੁੱਟਿਆ ਪਿਆ ਵਾ, ਟੁੱਟਿਆ ਇਸ ਕਰਕੇ ਆ ਵੀ ਦੁੱਖ ਵੀ ਆਪਣਿਆਂ 'ਤੇ ਲੱਗਦਾ, ਬੇਗਾਨਿਆਂ 'ਤੇ ਨਹੀਂ ਆ। ਇਸ ਕਰਕੇ ਪੰਜਾਬੀਓ, ਜਿੱਥੇ ਕਿਸੇ ਪੰਜਾਬੀ ਦੀ ਲੋੜ ਹੁੰਦੀ ਆ, ਸਾਥ ਜ਼ਰੂਰ ਦਿਆ ਕਰੋ। ਇਕੱਲਾ ਵਾਹਿਗੁਰੂ ਲਿਖਣ ਦੇ ਨਾਲ ਨਹੀਂ ਗੱਲ ਬਣਨੀ, ਸਾਥ ਜ਼ਰੂਰ ਦਿਆ ਕਰੋ। ਤੁਸੀਂ ਦੇਖ ਸਕਦੇ ਹੋ ਪੰਜ ਪੌੜੀਆਂ ਜਪਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਸੁਣਾਉਣ 'ਤੇ ਇੱਕ ਗਲਾਸ ਫ੍ਰੀ ਵੀ ਇਹ ਨੌਜਵਾਨ ਜਿਹੜਾ ਕਿ ਲੱਸੀ ਦਾ ਜਾਂ ਨਿੰਬੂ ਪਾਣੀ ਵੇਚਦਾ ਰਿਹਾ, ਪਰ ਉਹ ਵੀ ਹੁਣ ਕੋਈ ਨਹੀਂ ਪੀਣ ਵਾਸਤੇ ਆਉਂਦਾ। ਸਿੱਖੀ ਦਾ ਬੜਾਵਾ ਕਰ ਰਿਹਾ ਸੀ, ਲੋਕਾਂ ਨੂੰ ਸਿੱਧੇ ਰਾਹ ਲਾ ਰਿਹਾ ਸੀ, ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ, ਪਰ ਲੱਗਦਾ ਲੋਕ ਸਿੱਖੀ ਨਾਲ ਜੁੜਨਾ ਨਹੀਂ ਚਾਹੁੰਦੇ। ਉਹ ਵੀ ਆ ਕੇ ਕੋਈ ਫ੍ਰੀ ਵੀ ਨਹੀਂ ਆ ਕੇ ਪੀ ਕੇ ਜਾ ਰਿਹਾ। ਮਨ ਨੂੰ ਦੁੱਖ ਕਿੰਨਾ ਕੁ ਲੱਗਦਾ ਜਦੋਂ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ। ਕਿੰਨੇ ਕੁ ਲੋਕ ਰੋਜ਼ ਹੁਣ ਆਉਣ ਲੱਗ ਪਏ ਤੁਹਾਡੇ ਕੋਲ ਪੀਣ ਵਾਸਤੇ, ਆਉਂਦੇ ਜਾਂ ਨਹੀਂ ਆਉਂਦੇ ਹੁਣ ਵੀ?
ਨਹੀਂ, ਪਾਠ ਵਾਲੇ ਤਾਂ ਆਉਂਦੇ, ਪਹਿਲਾਂ ਜ਼ਿਆਦਾ ਆਉਂਦੇ ਸੀ, ਹੁਣ ਘੱਟ ਹੋ ਗਏ ਆ, ਉਹ ਵੀ ਘੱਟ ਗਏ ਆ। ਇੱਕ ਹਫ਼ਤਾ ਹੋ ਗਿਆ ਮੈਨੂੰ ਹੁਣ ਕੰਮ 'ਤੇ ਦੁਬਾਰਾ ਆਏ ਨੂੰ। ਬੇਟੀ ਬੇਟੀ ਮਤਲਬ ਪੂਰੀ ਹੋਣ ਤੋਂ ਬਾਅਦ ਮੇਰੇ ਜਿਹੜੇ ਕੰਮ 'ਤੇ ਵੀ ਆਉਣ ਨੂੰ ਦਿਲ ਨਹੀਂ ਕਰਦਾ, ਘਰ ਵੀ ਰਹਿਣ ਨੂੰ ਦਿਲ ਨਹੀਂ ਕਰਦਾ, ਰੋਟੀ ਵੀ ਨਹੀਂ ਚੰਗੀ ਤਰ੍ਹਾਂ ਖਾਧੀ ਜਾ ਰਹੀ, ਕੋਈ ਵੀ ਮਤਲਬ ਦਿਲ ਨਹੀਂ ਕਰਦਾ ਕੁਛ ਕਰਨ ਨੂੰ। ਹਫ਼ਤਾ ਹੋ ਗਿਆ ਮੈਂ ਜਿਹੜਾ ਹਜ਼ਾਰ ਬਾਰਾਂ ਸੌ ਰੁਪਈਆ ਪੱਲਿਓਂ ਲਾ ਰਿਹਾ ਏ, ਪਰ ਮੇਰਾ ਤੁਹਾਨੂੰ ਦਿਖਾਇਆ ਗੱਲਾਂ ਦੋ ਢਾਈ ਸੌ ਸਵੇਰ ਦਾ ਵੱਜਿਆ, ਛੇ ਵੱਜ ਗਏ ਆ, ਹੁਣ ਫਿਰ ਘਰ ਦੀ ਤਿਆਰੀ ਆ। ਪਰ ਹੁਣ ਜਿਹੜਾ ਮੈਂ ਹੋਰ ਕਿੰਨੇ ਕੁ ਦਿਨ, ਦਸ ਦਿਨ ਹੋਰ ਕੱਢ ਲਾਂਗਾ, ਵੀਹ ਦਿਨ ਹੋਰ ਕੱਢ ਲਾਂਗਾ, ਮਹੀਨਾ ਚੱਲੇਗਾ ਇੱਦਾਂ ਹੀ। ਪਰ ਜੇ ਵੀਰ ਸਾਥ ਦੇਣ ਚਾਹੁਣ ਤਾਂ ਮੇਰਾ ਕੱਲ੍ਹ ਤੋਂ ਹੀ ਸਾਰਾ ਕੁਝ ਕਿਰਪਾ ਹੋ ਜਾਏਗੀ ਮਾਲਕ ਦੀ, ਸੈੱਟ ਹੋ ਜਾਏਗਾ।
ਨਹੀਂ, ਬਿਲਕੁਲ ਅਸੀਂ ਵੀ ਪੰਜਾਬੀਆਂ ਅਗਾੜੀ ਖਾਸ ਕਰਕੇ ਅਪੀਲ ਕਰਾਂਗੇ, ਹੱਥ ਜੋੜ ਕੇ ਬੇਨਤੀ ਵੀ ਕਰਾਂਗੇ ਵੀ ਇਸ ਪੰਜਾਬੀ ਦਾ ਯਾਰ ਸਾਥ ਦਿਓ, ਤੁਹਾਡੇ ਸਾਥ ਦੀ ਲੋੜ ਆ। ਅਸੀਂ ਹੋਰ ਲੋਕਾਂ ਦੀ ਤੇ ਵੀਡੀਓ ਬੜੀਆਂ ਸ਼ੇਅਰ ਕਰਦੇ ਹਾਂ, ਹੋਰ ਲੋਕਾਂ ਦੀ ਤਾਂ ਬੜੇ ਜਾ ਕੇ ਮਦਦ ਕਰਦੇ ਹਾਂ। ਅੱਜ ਇੱਕ ਗੁਰਸਿੱਖ ਦੀ ਵੀ ਤੁਹਾਨੂੰ ਮਦਦ ਕਰਨ ਦੀ ਲੋੜ ਆ। ਗੁਰੂ ਦਾ ਸਿੰਘ ਆ, ਗਰੀਬੀ ਆ ਗਈ, ਸਮਾਂ ਮਾੜਾ ਆ ਗਿਆ, ਧੀ ਹੋਈ ਰੱਬ ਨੂੰ ਪਿਆਰੀ ਹੋ ਗਈ।
ਪਰ ਕਹਿੰਦਾ ਸਾਰੀ ਉਮਰ ਬਗੋਚਾ ਰਹੂਗਾ। ਬੜਿਆਂ ਨੂੰ ਫੋਨ ਕੀਤੇ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਜਥੇਬੰਦੀਆਂ ਵਾਲਿਆਂ ਨੂੰ, ਵੀ ਧੀ ਨੂੰ ਮਸ਼ੀਨ 'ਚ ਪਾਉਣਾ ਸੀ, ਪੈਸਿਆਂ ਦੀ ਲੋੜ ਸੀ, ਪਰ ਕਿਸੇ ਨੇ ਸਾਥ ਨਹੀਂ ਦਿੱਤਾ। ਕਹਿੰਦਾ ਲੋਕਾਂ ਦੇ ਵੀਹ ਵੀਹ ਲੱਖ ਰੁਪਇਆ ਲੋਕਾਂ ਦੇ ਅਕਾਊਂਟ ਅਕਾਊਂਟਾਂ 'ਚ ਸੀ, ਇਹਨਾਂ ਕਿਹਾ ਸੀ ਉਧਾਰੇ ਦੇ ਦਿਓ, ਪਰ ਕਿਸੇ ਨੇ ਸਾਥ ਨਹੀਂ ਦਿੱਤਾ। ਕਹਿੰਦਾ ਸਾਰੀ ਉਮਰ ਬਗੋਚਾ ਰਹੂਗਾ ਇਸ ਚੀਜ਼ ਦਾ, ਸਾਰੀ ਉਮਰ ਦੁੱਖ ਵੀ ਰਹੂਗਾ ਕਿ ਮੇਰੀ ਧੀ ਜਿਹੜੀ ਸੋਨੇ ਵਰਗੀ ਆ, ਉਹ ਵਾਪਸ ਚਲ ਗਈ ਪਰਮਾਤਮਾ ਕੋਲ। ਤੇ ਘਰ ਦੀ ਛੁੱਟੀ ਦਵਾਉਣੀ ਸੀ ਹਸਪਤਾਲ ਲਈ, ਮੋਟਰਸਾਈਕਲ ਵੇਚਣਾ ਪਿਆ, ਅੱਜ ਬੱਸਾਂ 'ਤੇ ਸਫ਼ਰ ਕਰ ਰਿਹਾ। ਇਸ ਕਰਕੇ ਪੰਜਾਬੀਓ ਸਾਥ ਦਿਓ ਯਾਰ ਪੰਜਾਬੀਆਂ ਦਾ। ਜੇਕਰ ਨਾ ਸਾਥ ਦਿੱਤਾ ਤਾਂ ਅਸੀਂ ਪ੍ਰਵਾਸੀਆਂ ਦੀ ਗੱਲ ਕਰਦੇ ਹਾਂ ਵੀ ਪੰਜਾਬ 'ਚੋਂ ਬਾਹਰ ਭੇਜੀਏ, ਪਰ ਮੈਨੂੰ ਲੱਗਦਾ ਪ੍ਰਵਾਸੀ ਤੇ ਜਾਣਗੇ ਨਹੀਂ, ਸਾਡੇ ਪੰਜਾਬੀ ਜ਼ਰੂਰ ਚਲੇ ਜਾਣਗੇ। ਇਸ ਕਰਕੇ ਵੱਧ ਤੋਂ ਵੱਧ ਸਾਥ ਦਿਓ। ਤੁਸੀਂ ਦੇਖਿਆ ਬੰਦਾ ਉਦੋਂ ਡੋਲਦਾ ਵਾ, ਉਦੋਂ ਟੁੱਟਦਾ ਵਾ ਜਦੋਂ ਬੰਦੇ ਦੇ ਘਰ 'ਤੇ ਆਪ ਪੈਂਦੀ ਆ, ਨਹੀਂ ਤਾਂ ਬੰਦਾ ਕਦੇ ਡੋਲਦਾ ਨਹੀਂ ਆ, ਨਾ ਹੀ ਘਬਰਾਉਂਦਾ ਵਾ। ਪਰ ਜਦੋਂ ਘਰ ਦੇ ਆਪ ਪੈਂਦੀ ਫਿਰ ਜਾ ਕੇ ਬੰਦਾ ਡੋਲਦਾ। ਹਿੰਮਤ ਦਿਓ ਯਾਰ, ਹਿੰਮਤ ਦਿਓ ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।